ਦੇਖੋ, ਬੜੀ ਦੁੱਖ ਦੀ ਗੱਲ ਹੈਗੀ ਕਿ ਅੱਜ ਇਹੋ ਜਿਹੇ ਕਿੰਨੇ ਸਾਰੇ ਹੱਸਦੇ ਖੇਡਦੇ ਪਰਿਵਾਰ, ਜਿਨ੍ਹਾਂ ਨੂੰ ਇਹਨਾਂ ਹਾਲਾਤਾਂ 'ਚ ਸਰਕਾਰਾਂ ਦੀ ਨਲਾਇਕੀਆਂ ਕਰਕੇ ਧੱਕਿਆ ਗਿਆ, ਜਿੱਥੇ ਉਹ ਆਪਣੇ ਪਰਿਵਾਰ ਦੇ ਜੀ ਖੋ ਰਹੇ ਨੇ। ਇਹਨਾਂ 16 ਦਿਨਾਂ ਦੇ ਸੰਘਰਸ਼ 'ਚ ਤਕਰੀਬਨ ਹਰ ਦਿਨ ਸਾਡਾ ਇੱਕ ਭਰਾ ਸ਼ਹੀਦ ਹੋ ਰਿਹਾ ਹੈਗਾ। ਜੇ ਪੂਰੇ ਸੰਘਰਸ਼ ਨੂੰ 6-8 ਮਹੀਨੇ, 6-7 ਮਹੀਨੇ ਦੇ ਸੰਘਰਸ਼ ਨੂੰ ਦੇਖੀਏ ਤੇ ਕਿੰਨੇ ਕੁ ਲੋਕੀ ਸ਼ਹੀਦ ਹੋ ਗਏ ਨੇ। ਲੇਕਿਨ ਪਿਛਲੇ 16 ਦਿਨ ਤੋਂ ਜਿਹੜੇ ਦੇਸ਼ ਭਰ ਦੇ ਕਿਸਾਨ, ਜਿਹੜਾ ਅੰਦੋਲਨ ਪੰਜਾਬ ਦੇ ਕਿਸਾਨਾਂ ਨੇ ਚਲਾਇਆ, ਸੰਘਰਸ਼ ਆਪਣੇ ਹੱਕਾਂ ਦੀ ਲੜਾਈ ਵਾਸਤੇ, ਤੇ ਮੰਗ ਕੀ ਹੈਗੀ ਕਿ ਸਾਡੇ ਉੱਤੇ ਜਿਹੜੇ ਕਾਨੂੰਨ ਤੁਸੀਂ ਥੋਪੇ ਗਏ ਨੇ, ਜਿਹੜਾ ਤੁਸੀਂ ਕਹਿੰਦੇ ਹੋ ਸਾਡੇ ਭਲੇ ਵਾਸਤੇ ਨੇ, ਇਹ ਸਾਡੇ ਭਵਿੱਖ ਨੂੰ ਖਤਮ ਕਰ ਦੇਣਗੇ, ਕਾਲੇ ਕਾਨੂੰਨ ਵਾਪਸ ਲੈ ਲਓ। ਪਹਿਲੇ ਤਾਂ ਸਰਕਾਰ ਅੜੀ ਹੋਈ ਸੀ ਕਿ ਇਹਨਾਂ ਵਿੱਚ ਕੋਈ ਨੁਕਸ ਹੀ ਨਹੀਂ ਹੈਗਾ। ਅਖੀਰ 'ਚ ਕਿਸਾਨਾਂ ਨੇ ਜਦ ਮਜਬੂਰ ਕਰਤਾ, 100 ਨੁਕਸ ਕੱਢ ਕੇ ਦਿਖਾਤੇ, ਤਾਂ ਫਿਰ ਉਹਨਾਂ ਨੂੰ ਮੰਨ ਗਏ ਕਿ ਗਲਤੀਆਂ ਸੀਗੀਆਂ। ਤੇ ਅੱਜ ਜੇ ਕਿਸਾਨ ਕਹਿ ਰਹੇ ਇਹਨੂੰ ਵਾਪਸ ਲੈ ਲਓ, ਅਜੇ ਵੀ ਇਹਦੇ ਵਿੱਚ 100 ਚੀਜ਼ਾਂ ਹੈਗੀਆਂ, ਤੁਸੀਂ ਨਵਾਂ ਬਿੱਲ ਲੈ ਕੇ ਆਓ। ਆਪਣੇ ਚੁਣੇ ਹੋਏ ਲੋਕਾਂ ਦੀ ਸਰਕਾਰ ਹੋਏ ਤੇ ਲੋਕਾਂ ਦੀ ਹੀ ਗੱਲ ਸੁਣਨ ਦੀ ਗੱਲ ਤਾਂ ਦੂਰ, ਉਹਨਾਂ ਨੂੰ ਤਸ਼ੱਦਦ ਅੱਡ ਕੀਤੇ। ਹੁਣ ਉਸ ਸੰਘਰਸ਼ ਨੂੰ ਕਮਜ਼ੋਰ ਕਰਨ ਵਾਸਤੇ ਕਦੇ ਉਹ ਵਿਚਾਰੇ ਅੰਨਦਾਤੇ ਜਿਹੜੇ ਉੱਥੇ ਆਪਣੀ ਹੱਕ ਤੇ ਰੋਟੀ ਦੀ ਲੜਾਈ ਲੜ ਰਹੇ ਨੇ, ਕਦੇ ਉਹਨਾਂ ਨੂੰ ਵੱਖਵਾਦੀ ਕਿਹਾ ਜਾਏ, ਕਦੇ ਆਤੰਕਵਾਦੀ ਕਿਹਾ ਜਾਏ, ਕਦੇ ਉਹਨਾਂ ਦੇ ਸੰਘਰਸ਼ ਨੂੰ ਕਮਜ਼ੋਰ ਕਰਨ ਵਾਸਤੇ ਫੁੱਟ ਪਾਈ ਜਾਏ, ਉਹ ਤਾਂ ਹਰੇਕ ਤਰ੍ਹਾਂ ਦਾ ਹੱਥਕੰਡਾ ਅਪਣਾ ਰਹੇ। ਕਾਸ਼ ਉਹਨਾਂ ਦੇ ਵਿੱਚੋਂ ਉਹ ਲੀਡਰ ਜਿਨ੍ਹਾਂ ਨੇ ਇਹ ਕਾਨੂੰਨ ਬਣਾਏ ਨੇ, ਅੱਜ ਇੱਥੇ ਲਖਵੀਰ ਸਿੰਘ ਜੀ ਦੇ ਘਰੇ ਆ ਕੇ ਨਾ ਉਹਨਾਂ ਦਾ ਛੋਟੇ ਜਿਹੇ ਪਰਿਵਾਰ ਨੂੰ, ਹੱਸਦੇ ਖੇਡਦੇ ਪਰਿਵਾਰ ਦੀ ਰੌਣਕਾਂ ਜਿਹੜੀ ਉਡਾਤੀਆਂ ਨੇ, ਛੋਟੇ ਜਿਹੇ ਪੋਤੇ ਦਾ ਜਦੋਂ ਚਿਹਰਾ ਆ ਕੇ ਦੇਖਦੇ ਤੇ ਸ਼ਾਇਦ ਇਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਲੇਕਿਨ ਅਫਸੋਸ ਕਿ ਜਿਹੜੇ ਉੱਥੇ ਬਣੇ ਬੈਠੇ ਨੇ, ਲੋਕਾਂ ਦੀ ਦਿੱਤੀ ਹੋਈ ਤਾਕਤ ਦਾ ਅੱਜ ਲਾਹਾ ਲੈ ਰਹੇ ਨੇ, ਅੱਜ ਉਹੀ ਲੋਕੀ ਦੇ ਵਿੱਚ ਜਾ ਕੇ ਉਹਨਾਂ ਦੀ ਤਕਲੀਫਾਂ ਦੇਖਣ ਦੀ ਤਾਂ ਗੱਲ ਦੂਰ, ਅੱਜ ਉਹਨਾਂ ਦੇ ਉੱਤੇ ਇਹ ਕਾਨੂੰਨ ਥੋਪ ਕੇ ਉਹਨਾਂ ਦੀ ਰੌਣਕਾਂ, ਉਹਨਾਂ ਦੀ ਖੁਸ਼ੀਆਂ ਦਾ ਜਿਸ ਤਰ੍ਹਾਂ ਦਾ ਘਾਣ ਕਰਕੇ ਕਤਲ ਕਰ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਲੋਕਾਂ ਦੀ ਜਦ ਆਹ ਲੱਗੂਗੀ ਤਾਂ ਰੱਬ ਹੀ ਇਹਨਾਂ ਨੂੰ ਮਾਫ ਕਰੂਗਾ।
ਬੀਬਾ ਜੀ, 205 ਦਿਨਾਂ 'ਚ 170 ਕਿਸਾਨਾਂ ਨੇ ਸੁਸਾਈਡ ਕਰ ਲਿਆ ਹੈ, ਆਤਮ ਹੱਤਿਆ ਕਰ ਲਈ ਹੈ। ਕਿਸ ਤਰ੍ਹਾਂ ਲੈਂਦੇ ਹੋ ਇਸ ਮਾਮਲੇ ਨੂੰ?
ਇਹ ਇਹਨਾਂ ਦਿਨਾਂ 'ਚ ਜਿਹੜੇ 270 ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ ਇਸ ਕਾਲੇ ਕਾਨੂੰਨ ਦੇ ਕਾਰਨ, ਇਹ ਪਿਛਲੇ 6 ਮਹੀਨਿਆਂ 'ਚ ਪੰਜਾਬ 'ਚ ਜਿਨ੍ਹਾਂ ਦੀ ਮੌਤਾਂ ਹੋਈਆਂ ਨੇ, 16 ਦਿਨਾਂ 'ਚ ਜਿਨ੍ਹਾਂ ਦੀ ਮੌਤਾਂ, ਇਹ ਤਾਂ ਆਉਣ ਵਾਲੇ ਦਿਨਾਂ 'ਚ ਇਹ ਉਹ ਇੱਕ ਇੱਕ ਉੱਥੇ ਬੈਠਾ ਉਹ ਸਰਕਾਰ ਦਾ ਮੰਤਰੀ, ਤੇ ਮੈਂ ਆਹ ਵੀ ਕਹਾਂਗੀ, ਮੈਨੂੰ ਆਪਣੇ ਸੂਬੇ ਦੇ ਮੁੱਖ ਮੰਤਰੀ 'ਚ ਵੀ ਦੁੱਖ ਆਂਦਾ ਹੈ, ਜਿਨ੍ਹਾਂ ਨੂੰ ਅੱਗੇ ਹੋ ਕੇ ਲੜਾਈ ਲੜਨੀ ਸੀ, ਲੇਕਿਨ ਲੋਕਾਂ ਨੂੰ ਧੱਕਤਾ ਕਿ ਜਾ ਕੇ ਆਪ ਦਾ ਸੰਘਰਸ਼ ਆਪ ਕਰੋ, ਆਪਣੇ ਫਾਰਮ ਹਾਊਸ 'ਚ ਬੈਠੇ ਹੋਏ ਨੇ।
ਲੋਕਾਂ ਨੇ ਤੁਹਾਨੂੰ ਤਾਕਤ ਦਿੱਤੀ, ਇੱਕ ਦਿਨ ਤੁਸੀਂ ਨਿਕਲ ਕੇ ਨਹੀਂ ਗਏ। ਜਦ ਗ੍ਰਹਿ ਮੰਤਰੀ ਨੇ ਤੁਹਾਨੂੰ ਡਰਾਵਾ ਦਿੱਤਾ ਤੇ ਭੱਜੇ ਹੋਏ ਗਏ। ਤੇ ਕਾਸ਼ ਵਿਧਾਨ ਸਭਾ 'ਚ ਜਿਹੜਾ ਕਿਹਾ ਸੀ ਮੇਰੇ ਲੋਕਾਂ ਦੀ ਗੱਲ ਨਹੀਂ ਮੰਨੀ ਜਾਊਗੀ, ਮੇਰਾ ਤਿਆਗ ਪੱਤਰ, ਮੇਰਾ ਅਸਤੀਫਾ ਮੇਰੇ ਜੇਬ 'ਚ ਹੈ, ਜੇ ਮੂੰਹ ਤੇ ਮਾਰ ਕੇ ਆਂਦੇ ਨਾ ਉਸ ਦਿਨ ਕਿ ਆਹ ਮੇਰਾ ਅਸਤੀਫਾ ਰਿਹਾ, ਤੇ ਦੁਨੀਆ ਹਿਲ ਜਾਂਦੀ ਕਿ ਇੱਕ ਮੁੱਖ ਮੰਤਰੀ ਨੇ ਵੀ ਇੱਕ ਆਪਣਾ ਅਸਤੀਫਾ ਦਿੱਤਾ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ, ਲੇਕਿਨ ਆਪਦੇ ਕੇਸਾਂ ਤੇ ਡਰਾਵੇ ਕਰਕੇ ਵਾਪਸ ਫਾਰਮ ਹਾਊਸ 'ਚ ਜਾ ਕੇ ਵੜ ਗਏ ਤੇ ਲੋਕਾਂ ਨੂੰ ਆਪਣੇ ਅੰਦੋਲਨ 'ਚ, ਆਪਣੇ ਸੰਘਰਸ਼ 'ਚ ਛੱਡਤਾ, ਤੁਸੀਂ ਮਰੋ, ਜੀਓ, ਹਾਰੋ, ਜਿੱਤੋ, ਮੈਂ ਤਾਂ ਆਪਣੇ ਫਾਰਮ ਹਾਊਸ 'ਚ ਬੈਠਿਆ। ਸੋ ਜਿੱਥੇ ਲੱਖ ਲਾਹਨਤਾਂ ਕੇਂਦਰ ਦੀ ਸਰਕਾਰ ਨੂੰ, ਲਾਹਨਤਾਂ ਆਪਣੀ ਸਰਕਾਰ ਨੂੰ ਵੀ ਜਿਨ੍ਹਾਂ ਨੇ ਆਪਣੇ ਲੋਕਾਂ ਨੂੰ ਇਸ ਹਾਲ 'ਚ ਛੱਡਤਾ ਹੈਗਾ। ਅੱਜ ਮੈਂ ਉਹਨਾਂ ਲੋਕਾਂ ਦਾ ਨਮਨ ਕਰਦੀ ਹਾਂ ਜਿਨ੍ਹਾਂ ਨੇ ਇਸ ਠੰਡ ਦੇ ਮੌਸਮ 'ਚ ਆਪਣਾ ਘਰ-ਬਾਰ ਛੱਡ ਕੇ, ਆਪਣੇ ਛੋਟੇ-ਛੋਟੇ ਪੋਤੇ-ਪੋਤੀਆਂ ਨੂੰ ਛੱਡ ਕੇ, ਆਪਣੇ ਬਜ਼ੁਰਗ ਮਾਪਿਆਂ ਨੂੰ ਛੱਡ ਕੇ, ਉਹ ਮਾਤਾਵਾਂ ਨੂੰ ਨਮਨ ਕਰਦੀ ਹਾਂ ਕਿ ਇਸ ਸੰਘਰਸ਼ ਨੂੰ ਕਾਮਯਾਬ ਕਰਨ ਵਾਸਤੇ ਜਿਸ ਹਾਲਾਤਾਂ 'ਚ ਉੱਥੇ ਬੈਠੇ ਨੇ, ਉਸ ਠੰਡ ਦੇ ਮੌਸਮ 'ਚ ਮੱਛਰ ਦਾ ਸਾਹਮਣਾ ਕਰਕੇ, ਹਰ ਤਰ੍ਹਾਂ ਦਾ ਤਸ਼ੱਦਦ ਦਾ ਸਾਹਮਣਾ ਕਰਕੇ, ਤੇ ਉਹ ਕੇਂਦਰ ਦੀ ਸਰਕਾਰ ਜਿਹੜਾ ਇਸ ਕਿਸਾਨਾਂ ਦੇ, ਅੰਨਦਾਤਾ ਦੇ ਸੰਘਰਸ਼ ਨੂੰ ਕਮਜ਼ੋਰ ਕਰਨ ਵਾਸਤੇ ਹਰ ਤਰ੍ਹਾਂ ਦੇ ਨਾਂ ਪ੍ਰਯੋਗ ਕਰ ਰਹੀ ਹੈ ਉਹਨਾਂ ਦੇ ਵਾਸਤੇ, ਇਹ ਜਿਹੜੇ ਯੂਨੀਅਨ ਜਥੇਬੰਦੀਆਂ ਨੂੰ ਕਮਜ਼ੋਰ ਕਰਨ ਵਾਸਤੇ ਵਿੱਚੇ ਪਾੜ ਕੇ ਇਹਨਾਂ ਤੇ ਪਾੜ ਕਰ ਰਹੀ ਹੈ, ਪਾਟਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਇਸ ਪੂਰੇ ਸੰਘਰਸ਼ ਨੂੰ ਕਮਜ਼ੋਰ ਕਰਨ ਵਾਸਤੇ ਜਿਹੜਾ ਕੁਝ ਪਲੋਂ ਉੱਥੇ ਡਟੇ ਹੋਏ ਨੇ, ਤੇ ਪਰਮਾਤਮਾ ਸੱਚ ਦਾ ਸਾਥ ਦਿੰਦਾ ਹੈਗਾ, ਸੱਚ ਦੀ ਜਿੱਤ ਹੋਊਗੀ। ਇਸ ਅਹੰਕਾਰੀ ਦਿੱਲੀ ਦੀ ਸਰਕਾਰ ਨੂੰ ਝੁਕਾ ਕੇ ਅੱਜ ਪਰਮਾਤਮਾ ਇਹਨਾਂ ਦਾ ਅਹੰਕਾਰ ਦਾ ਸਬਕ ਇਹਨਾਂ ਨੂੰ।
ਇੱਕ ਸਰਕਾਰ ਨੂੰ ਕਰੋਨਾ ਦੇ ਆੜ 'ਚ ਉਠਾਉਣਾ ਚਾਹੁੰਦੀ ਹੈ ਕਿਸਾਨਾਂ ਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਸ ਸਰਕਾਰ ਨੇ ਜਦ ਮੇਰੀ ਆਹੀ ਤਾਂ ਕਹਿਣ ਦੀ ਗੱਲ ਹੈਗੀ ਕਿ ਜਦ ਸਰਕਾਰ ਨੇ ਮੰਨ ਲਿਆ ਕਿ ਖਾਮੀਆਂ ਸੀਗੀਆਂ, ਤੁਸੀਂ ਜੇ ਉਹ ਖਾਮੀਆਂ ਨੂੰ ਠੀਕ ਕਰਨ ਵਾਸਤੇ ਰਾਜ਼ੀ ਹੋਗੇ ਤਾਂ ਤੁਸੀਂ ਮੰਨ ਲਿਆ ਕਿ ਖਾਮੀਆਂ ਸੀਗੀਆਂ। ਅੱਜ ਜਦ ਲੋਕੀ ਕਹਿ ਰਹੇ ਨੇ ਕਿ 100 ਖਾਮੀਆਂ ਹੋਰ, ਤੁਸੀਂ ਵਾਪਸ ਲੈ ਕੇ ਨਵਾਂ ਬਿੱਲ ਕਿਉਂ ਨਹੀਂ ਲਾ ਸਕਦੇ? ਇਹ ਅੜੀਅਲ ਰਵੱਈਆ ਕਿਸ ਵਾਸਤੇ? ਇਹ ਅਹੰਕਾਰ ਕਿਸ ਵਾਸਤੇ ਆਪਣੇ ਲੋਕਾਂ ਦੇ ਨਾਲ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਉੱਥੇ ਤਾਈਂ ਭੇਜਿਆ ਹੈ? ਅਹੰਕਾਰ ਦੀ ਜਿੱਤ ਅੱਜ ਤਾਈਂ ਨਹੀਂ ਹੋਈ ਹੈ, ਜਿੱਤ ਹਮੇਸ਼ਾ ਸੱਚ ਦੀ ਹੋਈ ਹੈ। ਤੇ ਸੱਚੇ ਉਹ ਅੰਨਦਾਤਾ ਨੇ ਜਿਹੜਾ ਇਹਨਾਂ ਲੋਕਾਂ ਦਾ ਢਿੱਡ ਭਰਨ ਦਾ ਕੰਮ ਕਰਦੇ। ਜੇ ਢਿੱਡ ਹੈਗਾ ਤੇ ਦੇਸ਼ ਹੈਗਾ।
ਬੀਬਾ ਜੀ, ਤੁਸੀਂ ਕੈਪਟਨ ਸਾਹਿਬ ਦੀ ਗੱਲ ਕੀਤੀ ਹੈ, ਅਕਾਲੀ ਦਲ ਕੀ ਕਰ ਰਿਹਾ, ਤੁਸੀਂ ਕੀ ਕਰ ਰਹੇ ਹੋ ਉਹਦੇ ਵਾਸਤੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ, ਮੈਂ ਇਹ ਕਹਿ ਸਕਦੀ ਹਾਂ ਕਿ ਜੇ ਆਪਾਂ ਯਾਦ ਕਰੀਏ 5 ਜੂਨ ਦਾ ਦਿਨ, ਜਿਸ ਦਿਨ ਇਹ ਆਰਡੀਨੈਂਸ ਲਾਏ ਗਏ, ਉਸ ਦਿਨ 'ਚ ਪੰਜਾਬ ਤੋਂ ਬਾਹਰ, ਪੰਜਾਬ 'ਚ ਵੀ ਇਹਦੀ ਚਰਚਾ ਉਨੀ ਨਹੀਂ ਸੀ, ਪੰਜਾਬ ਤੋਂ ਬਾਹਰ ਤਾਂ ਛੱਡ ਦਿਓ, 5 ਜੂਨ ਤੋਂ ਲੈ ਕੇ 14 ਸਤੰਬਰ ਤਾਈਂ ਪੰਜਾਬ ਤਾਈਂ ਸਾਰਾ ਸੰਘਰਸ਼ ਸੀਮਿਤ ਸੀਗਾ। ਲੇਕਿਨ 14 ਸਤੰਬਰ ਨੂੰ ਜਦ ਅਕਾਲੀ ਦਲ ਨੇ ਚੱਕ ਕੇ ਅਸਤੀਫਾ ਇਹਨਾਂ ਦੇ ਮੂੰਹ 'ਚ ਮਾਰਿਆ ਤੇ ਦੇਸ਼ ਭਰ ਦੇ ਅਖਬਾਰ, ਦੇਸ਼ ਭਰ ਦੇ ਚੈਨਲ ਮਜਬੂਰ ਹੋਣ ਕਿ ਇਹ ਕੇਂਦਰ ਦੀ ਸਰਕਾਰ ਵਿੱਚੋਂ ਇੱਕ ਮੰਤਰੀ ਨੇ ਅਸਤੀਫਾ ਕਿਉਂ ਦਿੱਤਾ, ਤੇ ਇਹ ਮੁੱਦਾ ਜਿਹੜਾ ਇੱਥੇ ਤਾਈਂ ਸੀਮਿਤ ਸੀਗਾ, ਇਹ ਦੇਸ਼ ਦਾ ਮੁੱਦਾ ਬਣ ਗਿਆ।
ਤੇ ਹਰ ਚੈਨਲ 'ਚ ਜਾ ਕੇ ਆਪਾਂ ਦੱਸਿਆ ਕਿ ਸਾਡੇ ਕਿਸਾਨਾਂ ਦੇ ਮਨਾਂ ਤੇ ਸ਼ੰਕਾਵਾਂ ਹੈਗੀਆਂ ਤੇ ਬਿਨਾਂ ਸ਼ੰਕਾਵਾਂ ਦੂਰ ਕੀਤੇ ਇਹ ਜ਼ੋਰ ਤੇ ਜ਼ਬਰ ਦੇ ਨਾਲ ਇਹ ਸਰਕਾਰ ਇਹਨਾਂ ਦੇ ਉੱਤੇ ਇਹ ਕਾਨੂੰਨ ਥੋਪ ਰਹੀ ਹੈ, ਜਿਹਦੇ ਕਰਕੇ 2 ਦਿਨਾਂ ਅੰਦਰ ਹੀ ਵਿਧਾਨ ਸਭਾ 'ਚ ਜਦੋਂ ਤਾਈਂ ਪਹੁੰਚਿਆ, ਰਾਜ ਸਭਾ 'ਚ ਪਹੁੰਚਿਆ, ਰਾਜ ਸਭਾ 'ਚ 18 ਪਾਰਟੀਆਂ ਇਕੱਠੀਆਂ ਹੋ ਗਈਆਂ ਤੇ ਇਸ ਅੰਦੋਲਨ ਨੂੰ, ਇਸ ਸੰਘਰਸ਼ ਨੂੰ ਜਿਹੜਾ ਬਲ ਉਸ ਟਾਈਮ ਮਿਲਿਆ ਤੇ ਇਸ ਬਲ ਦੇ ਕਾਰਨ ਅੱਜ ਤੁਸੀਂ ਦੇਖਿਆ ਕਿ ਪਹਿਲੇ 1 ਅਕਤੂਬਰ ਤੋਂ 14 ਸਤੰਬਰ ਨੂੰ ਅਸਤੀਫਾ ਦੇ ਕੇ, ਨਾਤਾ ਛੱਡ ਕੇ, 1 ਅਕਤੂਬਰ ਨੂੰ ਜਦ ਸਾਰੇ ਸੜਕਾਂ 'ਚ ਸ਼੍ਰੋਮਣੀ ਅਕਾਲੀ ਦਲ ਨੇ ਤਿੰਨੋਂ ਤਖਤਾਂ 'ਚ ਰਾਜਪਾਲ ਤਾਈਂ ਜਾਣ ਦਾ ਪੂਰਾ ਪੰਜਾਬ ਜਾਮ ਹੋ ਗਿਆ ਤੇ ਅਸੀਂ ਸ਼ਾਮ ਨੂੰ ਐਲਾਨ ਕੀਤਾ ਕਿ ਅਸੀਂ ਅਗਲਾ ਸਾਡਾ ਸਫ਼ਰ ਦਿੱਲੀ ਤਾਈਂ ਹੋਗਾ, ਜੇ ਦਿੱਲੀ ਦੀ ਸਰਕਾਰ ਅੱਜ ਸੁਚੇਤ ਨਹੀਂ ਹੋ ਜਾਂਦੀ। ਤੇ ਸਭ ਤੋਂ ਪਹਿਲੇ ਜੇ ਪਾਣੀ ਦੀ ਬੁਛਾਰਾਂ ਦਾ ਸਾਹਮਣਾ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਲਾਠੀਆਂ ਉਹਨਾਂ ਨੂੰ ਪਈਆਂ, ਅਰੈਸਟ ਉਹ ਹੋ ਗਏ। ਤੇ ਅੱਜ ਇਸ ਅੰਦੋਲਨ ਨੂੰ ਬਲ ਦੇਣ ਵਾਸਤੇ ਸਾਡੇ ਸਾਰੇ ਵਰਕਰ, ਸਾਡਾ ਯੂਥ, ਸਾਡਾ ਸ਼੍ਰੋਮਣੀ ਅਕਾਲੀ ਦਲ, ਸਾਡੀ ਸੰਸਥਾਵਾਂ, ਐਸਜੀਪੀਸੀ, ਡੀਜੀਐਮਸੀ, ਹਰ ਪੱਖੋਂ ਇਸ ਸੰਘਰਸ਼ ਨੂੰ ਬਲ ਦੇਣ ਵਾਸਤੇ ਜੋ ਆਪਾਂ ਕਰ ਸਕਦੇ ਆਪਾਂ ਕਰ ਰਹੇ ਹਾਂ। ਇਹ ਗੱਲ ਬਿਲਕੁਲ ਸਹੀ ਹੈ ਕਿ 1 ਅਕਤੂਬਰ ਨੂੰ ਸਾਨੂੰ ਇਹ ਸੁਨੇਹੇ ਦਿੱਤੇ ਗਏ ਕਿ ਇਹਨੂੰ ਸਿਆਸੀ ਰੰਗਤ ਨਾ ਦਿੱਤਾ ਜਾਏ, ਜਿਹਦੇ ਕਰਕੇ ਸਿਆਸੀ ਲੀਡਰ ਸਾਹਮਣੇ ਨਾ ਆਉਣ, ਕਿਉਂਕਿ ਕਿਸਾਨ ਦੇ ਸੰਘਰਸ਼ ਤੋਂ ਇਹ ਸਿਆਸੀ ਸੰਘਰਸ਼ ਹੋ ਜਾਊਗਾ। ਤੇ ਆਪਾਂ ਉਹਨਾਂ ਸਿਰ ਮੱਥੇ, ਕਿਉਂਕਿ ਇਸ ਸੰਘਰਸ਼ ਨੂੰ ਕਾਮਯਾਬ ਅਸੀਂ ਕਰਨਾ ਹੈ, ਆਪਣੇ ਆਪ ਨੂੰ ਕਾਮਯਾਬ ਕਰਨ ਦਾ ਸਾਡਾ ਕੋਈ ਇਰਾਦਾ ਨਹੀਂ ਹੈਗਾ। ਸੋ ਹਰ ਪੱਖੋਂ ਇਸ ਸੰਘਰਸ਼ ਨੂੰ ਬਲ ਦੇਣ ਵਾਸਤੇ ਸਾਡੇ ਲੋਕੀ, ਸਾਡੇ ਵਰਕਰ, ਸਾਡੀ ਸੰਸਥਾਵਾਂ ਇਹਨੂੰ ਕਾਮਯਾਬ ਕਰਨ ਵਾਸਤੇ ਖੜੇ ਆ ਤੇ ਜਿੱਥੇ ਜਥੇਬੰਦੀ ਕਹੂਗੀ ਅਸੀਂ ਆਪ ਹੀ ਹਾਜ਼ਰ ਹੋਵਾਂਗੇ।
ਅਕਾਲੀ ਦਲ ਦਾ ਸਥਾਪਨਾ ਦਿਵਸ ਆ ਰਿਹਾ, 100 ਸਾਲ, ਕਿਸ ਤਰ੍ਹਾਂ ਮਨਾ ਰਹੇ ਹੋ ਕਿ ਨਹੀਂ ਮਨਾ ਰਹੇ, ਕੀ ਹੈਗਾ ਤੁਹਾਨੂੰ?
ਦੇਖੋ, 100 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਹੋ ਰਹੇ ਨੇ। ਸਮੂਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ 'ਚ ਬਹੁਤ ਵੱਡਾ ਇਹਦਾ ਉਤਸ਼ਾਹ ਵੀ ਸੀਗਾ, ਲੇਕਿਨ ਜਿਸ ਤਰ੍ਹਾਂ ਦਾ ਮਾਹੌਲ ਹੈਗਾ, ਇਸ ਸਥਾਪਨਾ ਦਿਵਸ ਨੂੰ ਅਸੀਂ ਇੱਕ ਸੰਘਰਸ਼ ਦਿਵਸ ਦੀ ਤਰ੍ਹਾਂ, ਸੰਘਰਸ਼ ਨੂੰ ਸਮਰਪਣ ਦਿਵਸ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਇਹਨੂੰ ਮਨਾ ਰਿਹਾ ਹੈਗਾ। ਕੱਲ ਦਰਬਾਰ ਸਾਹਿਬ 'ਚ ਜਾ ਕੇ ਅਸੀਂ ਪਾਠ ਖੁਲਵਾਵਾਂਗੇ, ਉੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਜਿਵੇਂ 100 ਸਾਲ ਅਕਾਲੀ ਦਲ ਦੇ ਪੂਰੇ ਹੋ ਰਹੇ ਨੇ, ਇਸ ਸੰਘਰਸ਼ ਨੂੰ ਵੀ ਇਸ ਤੋਂ ਵੱਡੀ ਕਾਮਯਾਬੀ ਦੇ ਕੇ ਫਤਿਹ ਕਰਨ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰਕੇ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਨਤਮਸਤਕ ਹੋ ਕੇ 3 ਦਿਨ ਹਾਜ਼ਰੀ ਭਰ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੂਗੀ ਕਿ ਇਸ ਸੰਘਰਸ਼ ਨੂੰ ਗੁਰੂ ਸਾਹਿਬ ਦੀ ਰਹਿਮਤ ਸਦਕਾ ਕਾਮਯਾਬੀ ਮਿਲੇ ਤੇ ਲੋਕੀ ਖੁਸ਼ੀ-ਖੁਸ਼ੀ ਆਪਣੇ ਘਰੇ ਵਾਪਸ ਆ ਜਾਣ ਤੇ ਲੋਕਾਂ ਦੀ ਜਾਨਾਂ ਬਚਣ, ਇਸ ਹੰਕਾਰੀ ਸਰਕਾਰ ਦਾ ਹੰਕਾਰ ਟੁੱਟੇ ਤੇ ਰੱਬ ਇਹਨਾਂ ਨੂੰ ਅਕਲ ਬਖਸ਼ੇ।